ਇਹ ਕੋਈ ਆਮ ਭਰਤੀ ਨਹੀਂ ਹੈਗੀ, ਇਹ ਇੱਕ ਧਰਮ ਯੁੱਧ ਹੈ। ਇੱਕ ਪਾਸੇ ਸਿਧਾਂਤ ਨੇ, ਇੱਕ ਪਾਸੇ ਸ਼ਕਤੀ ਤੇ ਪੈਸਾ, ਸੁੱਖ ਸਹੂਲਤ ਹੈ। ਤੁਸੀਂ ਧਰਮੀ ਬੰਦੇ ਹੋ ਜਿਹੜੇ ਇੱਧਰ ਖੜ੍ਹੇ ਹੋ। ਅਸੀਂ ਗੁਰੂ ਪੰਥ ਗੁਰੂ ਗ੍ਰੰਥ ਨੂੰ ਸਮਰਪਿਤ ਰਵਾਂਗੇ, ਅਸੀਂ ਪੰਥ ਨੂੰ ਵਫਾਦਾਰੀ ਨਾਲ ਸੇਵਾ ਕਰਾਂਗੇ। ਤੀਜਾ, ਪੰਥ ਵਿਰੋਧੀ ਸ਼ਕਤੀਆਂ ਨਾਲ ਸਾਡਾ ਸੰਘਰਸ਼ ਚੱਲਦਾ ਰਹੂਗਾ। ਜੇ ਅਕਾਲੀ ਦਲ ਸੌ ਸਾਲ ਕਹਿ ਦਿੰਦਾ ਹਰ ਬੰਦਾ ਵੀ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਉਹਦਾ ਇਤਿਹਾਸ ਵੀ ਵੇਖੋ, ਇੱਕ ਸੌ ਪੰਜ ਸਾਲ ਕਿੱਥੋਂ ਚੱਲੀ ਸੀ, ਅਸੀਂ ਕਿੱਥੇ ਪਹੁੰਚ ਗਏ। ਇਹ ਲੇਖਾ ਜੋਖਾ ਸਾਨੂੰ ਕਰਨਾ ਪੈਣਾ। ਜਦੋਂ ਨੇੜੇ ਬੰਦਾ ਹੁੰਦਾ, ਟੁੱਟਣਾ ਬੜਾ ਔਖਾ ਹੁੰਦਾ। ਇਹਨਾਂ ਦਾ ਇੱਕੋ ਜਵਾਬ ਸੀ, ਕਹਿੰਦੇ ਆਪਾਂ ਉਸ ਅਕਾਲੀ ਦਲ ਦੇ ਵਿੱਚ ਉਸ ਸਮੇਂ ਦੇ ਮੈਂਬਰ ਆ ਜਦੋਂ ਅਕਾਲੀ ਦਲ ਤੇ ਉਂਗਲੀਆਂ ਉੱਠੀਆਂ ਨੇ, ਅਕਾਲੀ ਦਲ ਗਿਰਾਵਟ ਵੱਲ ਗਿਆ ਹੈ। ਇਹ ਤੇ ਕਿਤੇ ਨਾ ਕਿਤੇ ਆਪਾਂ ਵੀ ਜਵਾਬਦੇਹ ਹੋਵਾਂਗੇ। ਘੱਟੋ ਘੱਟ ਆਪਾਂ ਗੁਰੂ ਕੇ ਸੱਚੇ ਹੋਈਏ, ਹਾ ਦਾ ਨਾਰਾ ਤਾਂ ਮਾਰੀਏ। ਇੱਥੇ ਮੈਂ ਦਾਇਰੇ ਵਿੱਚ ਹਾਂ, ਤੁਹਾਡੇ ਚਾਰ ਦੀਵਾਰੀ ਦੇ ਵਿੱਚ। ਜਦੋਂ ਮੈਂ ਗੇਟ ਤੋਂ ਬਾਹਰ ਹੋਵਾਂਗੀ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਨੁਮਾਇੰਦਾ। ਮੇਰੇ ਪਿਓ ਨੇ ਸ਼ਹਾਦਤ ਉਸ ਤਖਤ ਵਾਸਤੇ, ਮੈਂ ਤਾਂ ਉਹ ਕਰੂ ਜੋ ਸੱਚ ਹੈ, ਜੋ ਪੰਥ ਹੈ, ਮੈਂ ਉਹਦੇ ਲਈ ਖੜੂੰਗੀ। ਉਹਦੇ ਉਸ ਬੀਬੀ ਦਾ ਉਹ ਸੀਗਾ ਉਦੋਂ ਜਵਾਬ ਮੈਨੂੰ। ਰੱਖੜਾ ਸਾਹਿਬ ਉਹਦੇ ਮੈਨੂੰ ਯਾਦ ਹੁਣ ਵੀ ਇੱਕ ਗੱਲ ਚੇਤੇ ਇਹਨਾਂ ਦੀ, ਫੈਸਲਾ ਆਇਆ ਨਹੀਂ ਸੀ। ਇਹ ਕਹਿੰਦੇ ਜੇ ਅਕਾਲ ਤਖਤ ਸਾਹਿਬ ਨੇ ਇਹ ਵੀ ਹੁਕਮ ਕਰ ਦਿੱਤਾ ਵੀ ਘਰੇ ਬਹਿ ਜਾਓ, ਕਹਿੰਦੇ ਮੈਂ ਖੁਸ਼ ਹੋ ਕੇ ਬਹਿ ਜਾਊਂਗਾ, ਘੱਟੋ ਘੱਟ ਮੈਂ ਆਪਣੀ ਡਿਊਟੀ ਨਿਭਾ ਚੱਲਿਆ। ਫਿਰ ਮੈਨੂੰ ਤੀਜੇ ਸੱਜਣ ਦਾ, ਗਰੀਬ ਸਿੱਖ ਸੀ, ਦਾ ਫੋਨ ਆਇਆ, ਆਂਦਾ ਜੀ ਕਾਪੀ ਸੀ ਅਕਾਲ ਤਖਤ ਸਾਹਿਬ ਦੀ ਭਰਤੀ ਕਰਨੀ ਚਾਹੁੰਦੇ ਆ। ਮੈਂ ਕਿਹਾ ਜੀ ਕਿੱਥੋਂ ਬੋਲਦੇ ਹੋ? ਉਹਨੇ ਪਿੰਡ ਦਾ ਨਾਂ ਲਿਆ। ਮੈਂ ਕਿਹਾ ਤੇਰੇ ਭਰਤੀ ਹੋ ਗਈ। ਕਹਿੰਦਾ ਕੋਈ ਸਾਡੇ ਭਰਤੀ ਨਹੀਂ ਬਦਲਦੀ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਰਨੀ ਹੈ। ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਹੈ। ਕੱਲ੍ਹ ਹੀ ਇੱਕ ਵਿਚਾਰ ਬਣਿਆ ਸੀ ਮਨ ਦੇ ਵਿੱਚ ਵੀ ਆਪਾਂ ਪ੍ਰੋਗਰਾਮ ਇੱਕ ਉਲੀਕਣ ਲੱਗਿਆ ਤਾਂ ਘੱਟੋ ਘੱਟ ਆਪਾਂ ਸੰਗਤ 'ਚ ਇੱਕ ਹੋਕਾ ਦੇ ਦਈਏ, ਤਾਂ ਕਿ ਫਿਰ ਆਪਣੇ ਕੋਲ ਦਿਨ ਵੀ ਪੰਜ ਸੱਤ ਨੇ ਤਿਆਰੀ ਕਰਨ ਦੇ, ਇਹਦੀ ਵਧੀਆ ਤਰੀਕੇ ਨਾਲ ਤਿਆਰੀ ਹੋ ਸਕੇ। ਸਤਿਕਾਰਯੋਗ ਸਾਧ ਸੰਗਤ ਜੀ, ਇਹ ਕੋਈ ਆਮ ਭਰਤੀ ਨਹੀਂ ਹੈਗੀ, ਇਹ ਇੱਕ ਧਰਮ ਯੁੱਧ ਹੈ। ਇੱਕ ਪਾਸੇ ਸਿਧਾਂਤ ਨੇ, ਇੱਕ ਪਾਸੇ ਸ਼ਕਤੀ ਤੇ ਪੈਸਾ, ਸੁੱਖ ਸਹੂਲਤ ਹੈ। ਤੁਸੀਂ ਧਰਮੀ ਬੰਦੇ ਹੋ ਜਿਹੜੇ ਇੱਧਰ ਖੜ੍ਹੇ ਹੋ। ਧਰਮ ਯੁੱਧ ਮੈਂ ਤਾਂ ਕਹਿਣਾ, ਜਦੋਂ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ ਉੱਨੀ ਸੌ ਵੀਹ, ਸਾਡੇ ਪੁਰਖਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਾਬਿਆਂ ਬੈਠ ਕੇ ਉਹਨਾਂ ਨੇ ਤਿੰਨ ਵਾਅਦੇ ਕਰੇ ਸੀ ਸੰਗਤ ਨਾਲ। ਜਦੋਂ ਅਕਾਲੀ ਦਲ ਦੀ ਸਥਾਪਨਾ ਹੋਈ ਸੀ, ਅਸੀਂ ਗੁਰੂ ਪੰਥ ਗੁਰੂ ਗ੍ਰੰਥ ਨੂੰ ਸਮਰਪਿਤ ਰਵਾਂਗੇ, ਅਸੀਂ ਪੰਥ ਨੂੰ ਵਫਾਦਾਰੀ ਨਾਲ ਸੇਵਾ ਕਰਾਂਗੇ। ਤੀਜਾ, ਪੰਥ ਵਿਰੋਧੀ ਸ਼ਕਤੀਆਂ ਨਾਲ ਸਾਡਾ ਸੰਘਰਸ਼ ਚੱਲਦਾ ਰਹੂਗਾ। ਜਿਹੜੀ ਸਮੇਂ ਦੀ ਲੀਡਰਸ਼ਿਪ ਹੈ, ਇਹ ਤਿੰਨੇ ਸਿਧਾਂਤ ਵੱਲ ਪਿੱਠ ਕਰਕੇ ਖੜ੍ਹ ਗਈ ਹੈ। ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਬੜੀ ਸਤਿਕਾਰਯੋਗ ਹੈ, ਬੜੀਆਂ ਪੁਰਖਿਆਂ ਨੇ ਸ਼ਹੀਦੀਆਂ ਦਿੱਤੀਆਂ ਸੀ। ਜੇ ਅਕਾਲੀ ਦਲ ਸੌ ਸਾਲ ਕਹਿ ਦਿੰਦਾ ਹਰ ਬੰਦਾ ਵੀ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਉਹਦਾ ਇਤਿਹਾਸ ਵੀ ਵੇਖੋ, ਇੱਕ ਸੌ ਪੰਜ ਸਾਲ ਕਿੱਥੋਂ ਚੱਲੀ ਸੀ, ਅਸੀਂ ਕਿੱਥੇ ਪਹੁੰਚ ਗਏ। ਇਹ ਲੇਖਾ ਜੋਖਾ ਸਾਨੂੰ ਕਰਨਾ ਪੈਣਾ। ਸਾਡੇ ਪੁਰਖੇ ਉੱਪਰ ਬੈਠੇ ਦੇਖਦੇ ਨੇ ਵੀ ਜਿਨ੍ਹਾਂ ਵਾਸਤੇ ਸ਼ਹਾਦਤਾਂ ਦਿੱਤੀਆਂ, ਜਿਸ ਪੰਜਾਬ ਨੂੰ ਬਚਾਉਣ ਲਈ ਜੇਲ੍ਹਾਂ ਕੱਟੀਆਂ, ਜਿਸ ਪੰਥ ਵਾਸਤੇ ਅਸੀਂ ਆਪਣਾ ਆਪ ਵਾਰਿਆ, ਜਵਾਨੀਆਂ ਜੇਲ੍ਹਾਂ ਵਿੱਚ ਕੱਟੀਆਂ, ਉਹ ਪੰਥ ਦੇ ਜਿਹੜੇ ਵਾਰਸ ਕੀ ਕਰ ਰਹੇ ਨੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਸੱਚ ਕਹਿਣਾ ਕਿਸੇ ਦੀ ਚਾਪਲੂਸੀ ਨਹੀਂ ਹੁੰਦੀ, ਚੁੱਪ ਕਰਨਾ ਵੀ ਗੁਨਾਹ ਬਣ ਜਾਂਦਾ। ਰੱਖੜਾ ਸਾਹਿਬ ਬੈਠਿਆ ਦਰਵੇਸ਼ ਸਿਆਸਤਦਾਨ, ਸਾਰੇ ਕਹਿ ਦਿੰਦੇ ਨੇ ਜੀ ਇਹ ਉਹੀ ਨੇ ਜਿਹੜੇ ਮਲਾਈਆਂ ਖਾਂਦੇ ਰਹੇ ਨੇ।
ਇਹ ਬੜਾ ਲੰਬਾ ਸਮਾਂ ਸੰਘਰਸ਼ ਚੱਲਦਾ ਰਿਹਾ। ਰੱਖੜਾ ਸਾਹਿਬ ਦੇ ਮਨ ਵਿੱਚ ਬੜੀ ਇੱਕ ਦੁਬਿਧਾ ਸੀਗੀ। ਇਹ ਮੈਂ ਸਵਾਲ ਕਰਨਾ ਸੀ ਇਕੱਲੇ ਬੈਠੇ, ਮੈਂ ਕਿਹਾ ਜੀ ਤੁਸੀਂ ਨੇੜੇ ਬਹੁਤ ਹੋ, ਕੀ ਕਰੋਗੇ, ਤੁਹਾਡੇ ਸੰਬੰਧ ਬੜੇ ਨੇੜਲੇ ਨੇ, ਜਦੋਂ ਨੇੜੇ ਬੰਦਾ ਹੁੰਦਾ ਟੁੱਟਣਾ ਬੜਾ ਔਖਾ ਹੁੰਦਾ। ਇਹਨਾਂ ਦਾ ਇੱਕੋ ਜਵਾਬ ਸੀ, ਕਹਿੰਦੇ ਆਪਾਂ ਉਸ ਅਕਾਲੀ ਦਲ ਦੇ ਵਿੱਚ ਉਸ ਸਮੇਂ ਦੇ ਮੈਂਬਰ ਹਾਂ ਜਦੋਂ ਅਕਾਲੀ ਦਲ 'ਤੇ ਉਂਗਲੀਆਂ ਉੱਠੀਆਂ ਨੇ, ਅਕਾਲੀ ਦਲ ਗਿਰਾਵਟ ਵੱਲ ਗਿਆ, ਇਹਦੇ ਕਿਤੇ ਨਾ ਕਿਤੇ ਆਪਾਂ ਵੀ ਜਵਾਬਦੇਹ ਹੋਵਾਂਗੇ। ਘੱਟੋ ਘੱਟ ਆਪਾਂ ਗੁਰੂ ਕੇ ਸੱਚੇ ਹੋਈਏ, ਹਾ ਦਾ ਨਾਰਾ ਤਾਂ ਮਾਰੀਏ। ਆਪਾਂ ਨੂੰ ਅਕਾਲੀ ਦਲ ਨੇ ਬੜਾ ਕੁਛ ਦਿੱਤਾ ਹੈ, ਜੇ ਆਪਾਂ ਅੱਖਾਂ ਮੀਚ ਕੇ ਬੈਠੇ ਰਹੇ, ਉਹੀ ਆਪਣੀਆਂ ਸਹੂਲਤਾਂ ਲੈਂਦੇ ਰਹੇ, ਫਿਰ ਸਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਇਹ ਇਹਨਾਂ ਦੀ ਸੋਚ ਸੀਗੀ। ਦੂਸਰੀ ਮੇਰੀ ਬੇਨਤੀ ਹੈ ਕਿ ਵਾਰੀ ਬੰਦਾ ਕਹਿੰਦਾ ਜੀ ਇਹਨਾਂ ਨੇ ਬੜਾ ਨਜ਼ਾਰਾ ਲਿਆ, ਜੇ ਵਜ਼ੀਰੀ ਦਿੱਤੀ ਤਾਂ ਪਾਰਟੀ ਦਾ ਕੰਮ ਕੀਤਾ। ਕੋਈ ਬੰਦਾ ਇਹ ਕਹਿ ਦੇਵੇ ਵੀ ਕਰਪਸ਼ਨ ਕੀਤੀ ਹੋਵੇ, ਪਰਿਵਾਰ ਨੂੰ ਜਾਤੀ ਲਾਭ ਲਿਆ ਹੋਵੇ। ਇੱਕ ਟਿਕਟ ਮਿਲੀ ਸੀ ਰੱਖੜਾ ਸਾਹਿਬ ਨੂੰ, ਇਹ ਕਹਿੰਦੇ ਜ਼ੋਰ ਸੀ ਪਾਰਟੀ ਦਾ, ਪਰਿਵਾਰ 'ਚ ਦੋ ਮੁੰਡੇ ਨੂੰ ਦੇ ਲਾ, ਭਰਾ ਨੂੰ ਦੇ ਲਾ। ਇਹ ਕਹਿੰਦੇ ਮੈਂ ਵਰਕਰ ਨੂੰ ਦਊਂਗਾ, ਮੈਨੂੰ ਪਰਿਵਾਰ ਦੀ ਲੋੜ ਨਹੀਂ ਹੈਗੀ। ਮੈਂ ਤਾਂ ਦੱਸਦਾ ਕਿ ਵੀ ਸਾਡੇ ਜਿਹੜੇ ਵਿਰੋਧੀ ਕੋਈ ਬੋਲਦੇ ਨੇ, ਆਪਾਂ ਉਹਦੀਆਂ ਗੱਲਾਂ 'ਚ ਆ ਜਾਂਦੇ ਹਾਂ। ਦੂਸਰੀ ਮੇਰੀ ਬੇਨਤੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਜਦੋਂ ਇਹ ਅਨਾਉਂਸ ਹੋਈ ਸੀ ਬਾਹਲਿਆਂ ਨੂੰ ਸ਼ੰਕਾ ਸੀ, ਮੈਨੂੰ ਵੀ ਸ਼ੰਕਾ ਸੀ ਵੀ ਸ਼ਾਇਦ ਇੱਕ ਸਕ੍ਰਿਪਟ ਲਿਖੀ ਹੋਈ ਹੈ, ਇਹ ਲਿਖੀ ਲਿਖਾਈ ਕਹਾਣੀ ਹੈ। ਪਰ ਸਿਆਣੇ ਕਹਿੰਦੇ ਨੇ ਜਦੋਂ ਬੰਦੇ ਹਾਰ ਜਾਂਦੇ ਨੇ, ਥੱਕ ਟੁੱਟ ਕੇ ਬਹਿ ਜਾਂਦੇ ਨੇ, ਨਿਰਾਸ਼ਾ ਵਿੱਚ ਹੁੰਦੇ ਨੇ, ਉਦੋਂ ਇੱਕ ਕਲਾ ਵਾਪਰਦੀ ਹੈ। ਦੋ ਦਸੰਬਰ ਦਾ ਹੁਕਮਨਾਮਾ ਇੱਕ ਕਲਾ ਵਾਪਰੀ, ਸਤਿਗੁਰੂ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਵਰਤਾਈ ਸੀ। ਜਦੋਂ ਕਲਾ ਵਾਪਰੀ, ਹੁਕਮਨਾਮਾ ਹੋ ਗਿਆ, ਤਾਂ ਮੈਂ ਉੱਥੇ ਬੀਬੀ ਸਤਵੰਤ ਕੌਰ ਜਿਹੜੀ ਇਹਦੀ ਪੰਜ ਮੈਂਬਰੀ ਕਮੇਟੀ ਦੀ, ਉਦੋਂ ਸੱਤ ਮੈਂਬਰੀ ਕਮੇਟੀ ਹੁੰਦੀ ਸੀ, ਦੋ ਤਲਾਂਜਲੀ ਦੇ ਕੇ ਪੰਜ ਖੜ੍ਹੇ ਰਹੇ। ਬੀਬੀ ਸਤਵੰਤ ਕੌਰ ਡਿਪਟੀ ਡਾਇਰੈਕਟਰ ਸ਼੍ਰੋਮਣੀ ਕਮੇਟੀ ਦੇ ਵਿੱਚ ਮੁਲਾਜ਼ਮ ਸੀ, ਇੱਕ ਦਾਇਰੇ ਵਿੱਚ ਸੇਵਾ ਕਰਦੀ ਸੀ। ਜਦੋਂ ਮੈਂ ਉਹਨੂੰ ਮਿਲਣ ਗਿਆ ਉੱਥੋਂ ਹੁਕਮਨਾਮੇ ਤੋਂ ਬਾਅਦ, ਉਹ ਦਫ਼ਤਰ ਬੈਠੀ ਫਾਈਲਾਂ ਕੱਢ ਰਹੀ ਸੀ ਅਤੇ ਮੈਂ ਕਿਹਾ ਬੀਬੀ ਵਧਾਈਆਂ ਭੈਣ ਮੇਰੀਏ, ਤੈਨੂੰ ਗੁਰੂ ਨੇ ਸੇਵਾ ਬਖਸ਼ ਦਿੱਤੀ। ਕਹਿੰਦੀ ਜੀ ਸ਼ੁਕਰ ਗੁਰੂ ਦਾ, ਮੇਰੇ ਪਿਤਾ ਦਾ ਖੂਨ ਡੁੱਲਿਆ ਸੀ ਸ਼੍ਰੀ ਅਕਾਲ ਤਖਤ ਵਾਸਤੇ, ਮੈਨੂੰ ਵੱਡਾ ਮਾਣ ਦਿੱਤਾ ਮੇਰੇ ਪਰਿਵਾਰ ਨੂੰ। ਅਤੇ ਮੈਂ ਦੂਸਰਾ ਸਵਾਲ ਸਵਾਲ ਕੀਤਾ, ਬੀਬੀ ਕਰੇਗੀ ਕੀ ਹੁਣ? ਕਿਉਂਕਿ ਮੈਨੂੰ ਸੀ ਵੀ ਇਹ ਸਾਡੀ ਮੁਲਾਜ਼ਮ ਹੈ, ਦਾਇਰੇ ਵਿੱਚ ਹੈ, ਫੈਸਲਾ ਨਹੀਂ ਕਰ ਸਕੂਗੀ। ਉਹਦਾ ਉਸੇ ਵੇਲੇ ਇੱਕ ਜਵਾਬ ਸੀ, ਕਹਿੰਦੀ ਟੌਹੜਾ ਸਾਹਿਬ ਇੱਥੇ ਮੈਂ ਦਾਇਰੇ ਵਿੱਚ ਹਾਂ ਤੁਹਾਡੇ ਚਾਰ ਦੀਵਾਰੀ ਦੇ ਵਿੱਚ, ਜਦੋਂ ਮੈਂ ਗੇਟ ਤੋਂ ਬਾਹਰ ਹੋਵਾਂਗੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਨੁਮਾਇੰਦਾ, ਮੇਰੇ ਪਿਓ ਨੇ ਸ਼ਹਾਦਤ ਉਸ ਤਖਤ ਵਾਸਤੇ, ਮੈਂ ਤਾਂ ਉਹ ਕਰੂ ਜੋ ਸੱਚ ਹੈ, ਜੋ ਪੰਥ ਹੈ, ਮੈਂ ਉਹਦੇ ਲਈ ਖੜੂੰਗੀ। ਉਹਦੇ ਉਸ ਬੀਬੀ ਦਾ ਉਹ ਸੀਗਾ ਉਦੋਂ ਜਵਾਬ ਮੈਨੂੰ। ਫਿਰ ਮੈਨੂੰ ਸਰਦਾਰ ਇਕਬਾਲ ਸਿੰਘ ਝੁੰਦਾ ਮਿਲਿਆ ਇੱਕ ਵਾਰੀ, ਕਿਉਂਕਿ ਬੜਾ ਨੇੜੇ ਸੀ ਹਾਈ ਕਮਾਂਡ ਦੇ ਉਹ। ਮੈਂ ਕਿਹਾ ਸਰਦਾਰ ਇਕਬਾਲ ਸਿੰਘ ਕੀ ਕਰੇਗਾ? ਮੇਰੇ ਮਨ 'ਚ ਸ਼ੰਕਾ ਸੀ ਵੀ ਇਹ ਕਿਤੇ ਨਾ ਕਿਤੇ ਬੰਦੇ ਡੋਲਣਗੇ। ਉਹਦਾ ਮੈਨੂੰ ਜਵਾਬ ਸੀ, ਕਹਿੰਦਾ ਟੌਹੜਾ ਸਾਹਿਬ ਤਿੰਨ ਕਰੋੜ ਸਿੱਖ ਵਸਦੇ ਨੇ ਪੰਜਾਬ ਦੇ ਵਿੱਚ, ਤਿੰਨ ਕਰੋੜਾਂ ਵਿੱਚੋਂ ਸੱਤ ਨੂੰ ਅਕਾਲ ਤਖਤ ਸਾਹਿਬ ਨੇ ਸੇਵਾ ਬਖਸ਼ੀ ਹੈ। ਬਹੁਤ ਵੱਡਾ ਮਾਣ ਹੁੰਦਾ ਕਿਸੇ ਤਖਤ ਤੋਂ ਕਿਸੇ ਵਿਅਕਤੀ ਨੂੰ ਕੋਈ ਸੇਵਾ ਦਿੱਤੀ ਜਾਵੇ ਪੰਥ ਦੇ ਵਾਸਤੇ। ਕਹਿੰਦਾ ਦੋ ਤਲਾਂਜਲੀ ਦੇ ਗਏ, ਪਰ ਮੈਂ ਸੋਚਦਾ ਵੀ ਜੇਕਰ ਅਸੀਂ ਵੀ ਪਿੱਛੇ ਹਟ ਗਏ ਤਾਂ ਕੌਮ ਕੀ ਜਵਾਬ ਦਊ ਵੀ ਪੰਜ ਵੀ ਸਿੱਖ ਨਹੀਂ ਖੜੇ ਅਕਾਲ ਤਖਤ ਦੇ ਹੁਕਮ ਦੇ ਉੱਪਰ। ਮੈਂ ਤਾਂ ਤਖਤ ਨਾਲ ਖੜੂੰਗਾ, ਮੇਰੇ ਪੁਰਖਿਆਂ ਨੇ ਅਕਾਲੀਆਂ ਪੁਰਾਣੇ ਤੇ ਅਕਾਲੀ ਹਾਂ ਅਕਾਲੀ ਰਹਾਂਗੇ। ਇਹ ਤਾਂ ਅਕਾਲੀ ਬਚਾਉਣ ਲਈ ਗੱਲ ਚੱਲਦੀ ਹੈ। ਉਹਦਾ ਜਵਾਬ ਸੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਾਂਗੇ। ਮੈਨੂੰ ਵੱਡਾ ਮਾਣ ਬਖਸ਼ਿਆ ਜਿਹੜਾ ਬੰਦਾ ਸਮਝਦਾ ਹੈ। ਔਰ ਮੈਂ ਇੱਕ ਬੇਨਤੀ ਹੋਰ ਕਰ ਦਿਆਂ, ਇਹਨਾਂ ਦਾ ਗੁਨਾਹ ਕੋਈ ਨਹੀਂ ਸੀ, ਗੁਨਾਹਗਾਰ ਹੋਰ ਸੀ ਪਰ ਚੁੱਪ ਸੀ। ਜਦੋਂ ਸਤਿਕਾਰੋ ਸਾਧ ਸੰਗਤ ਜੀ ਬੰਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦਾ ਹੈ, ਚੇਤੇ ਰੱਖੋ ਜਿਹੜੀ ਸਿੱਖੀ ਭਾਵਨਾ ਰੱਖਦਾ, ਜਿਹਨੂੰ ਪਤਾ ਹੈ, ਜਦੋਂ ਪੇਸ਼ ਹੁੰਦਾ ਉਹ ਗੁਨਾਹਗਾਰ ਦੇ ਤੌਰ ਤੇ ਪੇਸ਼ ਹੁੰਦਾ, ਬਹੁਤ ਵੱਡਾ ਬੰਦੇ ਦੇ ਮਨ ਤੇ ਵਜ਼ਨ ਹੁੰਦਾ ਹੈ। ਅੱਜ ਕੱਲ੍ਹ ਮੇਰੇ ਵਰਗੇ ਕਹਿੰਦੇ ਨੇ ਜੀ ਮੈਂ ਤਾਂ ਬੜੇ ਚਾਅ ਨਾਲ ਉੱਥੇ ਗਿਆ ਜੀ, ਗੁਰੂ ਨੇ ਬੜੀ ਕਿਰਪਾ ਕੀਤੀ ਜੀ। ਉਹ ਭੋਲਿਓ ਉੱਥੇ ਗੁਨਾਹ ਕਰਕੇ ਪੇਸ਼ ਹੋ ਰਿਹਾ, ਕੋਈ ਆਪਾਂ ਬਹਾਦਰੀ ਕਰਕੇ ਨਹੀਂ ਗਏ ਸੀਗੇ। ਰਖੜਾ ਸਾਹਿਬ ਉਹਦੇ ਮੈਨੂੰ ਯਾਦ ਹੁਣ ਵੀ ਇੱਕ ਗੱਲ ਚੇਤੇ ਇਹਨਾਂ ਦੀ, ਫੈਸਲਾ ਆਇਆ ਨਹੀਂ ਸੀ। ਇਹ ਕਹਿੰਦੇ ਜੇ ਅਕਾਲ ਤਖਤ ਸਾਹਿਬ ਨੇ ਇਹ ਵੀ ਹੁਕਮ ਕਰ ਦਿੱਤਾ ਵੀ ਘਰੇ ਬਹਿ ਜਾਓ, ਕਹਿੰਦੇ ਮੈਂ ਖੁਸ਼ ਹੋ ਕੇ ਬਹਿ ਜਾਊਂਗਾ, ਘੱਟੋ ਘੱਟ ਮੈਂ ਆਪਦੀ ਡਿਊਟੀ ਨਿਭਾ ਚੱਲਿਆ। ਜੇ ਅਕਾਲ ਤਖਤ ਸਾਹਿਬ ਵੀ ਘਰੇ ਬੈਠੋ ਤੁਸੀਂ ਨਹੀਂ ਸੇਵਾ ਕਰਨੀ, ਕਹਿੰਦੇ ਘਰੇ ਬਹਿ ਜਾਂਗੇ, ਘੱਟੋ ਘੱਟ ਸੱਚ ਮੇਰੇ ਮਨ ਤੋਂ ਵਜਨ ਉਤਰ ਜੂ, ਮੈਂ ਉਸ ਸਮੇਂ ਵਿੱਚ ਆਪਣਾ ਫਰਜ਼ ਨਿਭਾਤਾ, ਮੈਂ ਹਾਂ ਦਾ ਨਾਰਾ ਮਾਰ ਦਿੱਤਾ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਪੰਜ ਮੈਂਬਰੀ ਕਮੇਟੀ ਦਾ ਸਮਾਗਮ ਰੱਖਿਆ ਆਪਾਂ ਹਲਕੇ ਦੇ ਵਿੱਚ। ਇਹ ਵੀ ਜੱਕੋ ਤੱਕੀ ਸੀ ਵੀ ਬੁਲਾਈਏ ਨਾ ਬੁਲਾਈਏ, ਕੀ ਕਰੀਏ ਨਾ ਕਰੀਏ। ਦੋ ਮੀਟਿੰਗਾਂ ਕਰ ਲਈ, ਇੱਕ ਭਾਦਸੋਂ ਇੱਕ ਨਾਭੇ। ਫਿਰ ਇਹ ਸੋਚਿਆ ਵੀ ਮੀਟਿੰਗ ਭਰਤੀ ਦਾ ਸਮਾਂ ਨੇੜੇ ਆਉਂਦਾ ਜਾਂਦਾ, ਬੰਦ ਹੋ ਜਾਣੀ ਹੈ। ਤੁਸੀਂ ਧਰ ਇਹ ਧਰਮੀ ਰਾਜੀ ਰਿਆਸਤ ਹੈ ਨਾਭਾ, ਤੁਸੀਂ ਧਰਮੀ ਲੋਕ ਹੋ, ਕਿਤੇ ਆਪਾਂ ਵਾਂਝੇ ਨਾ ਰਹਿ ਜਾਈਏ, ਕਿਤੇ ਕੁਤਾਹੀ ਹੋ ਜਾਵੇ। ਫਿਰ ਇੱਕੋ ਫੈਸਲਾ ਹੋਇਆ ਵੀ ਨਾਭੇ ਦਾ ਸੈਂਟਰ ਦਾ ਕੋਈ ਪਿੰਡ ਵੇਖ ਲਓ, ਆਪਾਂ ਉੱਥੇ ਇੱਕ ਸਮਾਗਮ ਰੱਖ ਲਈਏ ਸਾਂਝਾ ਹਲਕੇ ਦਾ। ਮੱਲੇਵਾਲ ਰੱਖਿਆ ਬਾਈ ਜੀ ਦਾ ਮੇਨ ਰੋਡ ਤੇ ਗੁਰਦੁਆਰਾ ਸਾਹਿਬ ਹੈ। ਮੈਂ ਤੁਹਾਨੂੰ ਸਤਿਕਾਰ ਸਹਿਤ ਬੇਨਤੀ ਕਰਦਾ, ਉਹ ਇੱਕ ਸ਼ਹੀਦ ਦੀ ਧੀ ਢਾਈ ਸੌ ਕਿਲੋਮੀਟਰ ਚੱਲ ਕੇ ਆਊਗੀ ਬੀਬੀ ਸਤਵੰਤ ਕੌਰ ਉਹਦੇ ਮੀਟਿੰਗ ਦੇ ਵਿੱਚ। ਆਪਾਂ ਉਹਦੇ ਵਿਚਾਰ ਸੁਣਨੇ ਆ। ਆਪਾਂ ਕਈ ਵਾਰ ਆਪਾਂ ਆਪਾਂ ਹੀ ਚਲੇ ਜਾਂਦੇ ਹਾਂ ਵੀ ਚਲੋ ਆਪਾਂ ਚੱਲਦੇ ਹਾਂ ਜੀ। ਇਹ ਧਰਮ ਯੁੱਧ ਵਿੱਚ ਜਿੱਥੇ ਆਪਣੀ ਲੋੜ ਆ, ਉੱਥੇ ਮਾਈਆਂ ਦੀ ਵੀ ਲੋੜ ਹੈ। ਉਹਦੇ ਆਪਾਂ ਕੋਸ਼ਿਸ਼ ਕਰੋ ਵੀ ਬੀਬੀਆਂ ਵੀ ਵੱਡੀ ਗਿਣਤੀ ਵਿੱਚ ਪਹੁੰਚਣ ਉਸ ਮੀਟਿੰਗ ਦੇ ਵਿੱਚ, ਕਿਉਂ ਪੰਥ ਦੀ ਧੀ ਆ ਰਹੀ ਹੈ, ਉਹਦੇ ਵਿਚਾਰ ਸੁਣੀਏ। ਉਹਨਾਂ ਨੇ ਅੱਗੇ ਜਾ ਕੇ ਬੀਬੀਆਂ ਨੇ ਪ੍ਰਚਾਰ ਕਰਨਾ, ਖੁੰਡ ਚਰਚਾ ਕਰਨੀ ਹੈ ਵੀ ਕੀ ਹਾਲ ਦੇ ਹਾਲਾਤ ਨੇ, ਕੀ ਨਹੀਂ ਹੈਗੇ। ਨਾ ਤਾਂ ਆਪਣੇ ਕੋਲ ਪੈਸਾ ਹੈ, ਨਾ ਸਾਧਨ ਨੇ, ਪਰ ਪੰਥ ਦੇ ਜਿਹੜਾ ਤੁਹਾਡਾ ਜਨੂੰਨ ਹੈ, ਤੁਹਾਡਾ ਜੋਸ਼ ਹੈ, ਇਹ ਨਹੀਂ ਸਾਡਾ ਪ੍ਰਚਾਰ ਕਰ ਦੇਣਾ। ਪ੍ਰਚਾਰ ਦਾ ਸਾਧਨ ਸੰਗਤ ਹੁੰਦੀ ਹੈ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਬਾਕੀ ਗੱਲਾਂ ਉੱਤੇ ਕਰਾਂਗੇ। ਬਾਈ ਮਈ ਦਿਨ ਵੀਰਵਾਰ ਨੂੰ ਸਹੀ ਸਵੇਰੇ ਦਸ ਵਜੇ ਸਾਹਿਬ ਇਕਬਾਲ ਸਿੰਘ ਝੁੰਦਾ ਤੇ ਬੀਬੀ ਸਤਵੰਤ ਕੌਰ ਪਹੁੰਚ ਰਹੇ ਨੇ ਆਪਣੇ ਹਲਕੇ ਦੇ ਵਿੱਚ। ਉੱਦੇ ਭਰਤੀ ਦਾ ਵੀ ਆਗਾਜ਼ ਕਰਾਂਗੇ ਤੇ ਨਾਲ ਮੇਰੀ ਬੇਨਤੀ ਇਹ ਵੀ ਆ ਵੀ ਭਰਤੀ ਵੀ ਆਪਾਂ ਬੜੀ ਜਲਦੀ ਮੁਕੰਮਲ ਕਰਨੀ ਹੈ, ਕਿਉਂਕਿ ਹੁਣ ਉਹਨਾਂ ਕੋਲ ਵਿਹਲ ਹੈ, ਫਿਰ ਅੱਗੇ ਜੀਰੀ ਸ਼ੁਰੂ ਹੋ ਜਾਣੀ ਹੈ। ਦਸ ਦਿਨ ਦੀ ਗੱਲ ਹੈ, ਜੇ ਆਪਾਂ ਇੱਕ ਦਿਨ ਵਿੱਚ ਵੀਹ ਘਰਾਂ ਵਿੱਚ ਜਾਂਦੇ ਹਾਂ ਤਾਂ ਇੱਕ ਕਾਪੀ ਸੌ ਪਰਚੇ ਪੂਰੀ ਹੋ ਜਾਂਦੀ ਹੁੰਦੀ ਹੈ। ਜੇ ਆਪਾਂ ਸਵੇਰ ਟਾਈਮ ਲਾਈਏ ਅੱਧਾ ਘੰਟਾ, ਅੱਧਾ ਘੰਟਾ ਸ਼ਾਇਦ ਦੋ ਵਾਰਡਾਂ ਤੁਸੀਂ ਪੂਰੀਆਂ ਕਰ ਸਕਦੇ ਹੋ, ਪਰ ਭਰਤੀ ਸਹੀ ਕਰਨੀ ਹੈ। ਆਪਾਂ ਗਿਣਤੀਆਂ 'ਚ ਨਹੀਂ ਪੈਣਾ ਹੈਗਾ, ਆਪਾਂ ਕੁਆਲਿਟੀ ਲੱਭਣੀ ਹੈ। ਆਪਾਂ ਉਦੋਂ ਨੁਕਸਾਨ ਖਾਂਦੇ ਹਾਂ ਜਦੋਂ ਗਿਣਤੀਆਂ ਮਿਣਤੀਆਂ ਵਿੱਚ ਪਹੁੰਚ ਜਾਂਦੇ ਹਾਂ ਤੇ ਬੰਦੇ ਦਾ ਕਿਰਦਾਰ ਨਹੀਂ ਹੁੰਦਾ। ਸਤਿਕਾਰਯੋਗ ਸਾਧ ਸੰਗਤ ਜੀ, ਇਹ ਵੀ ਗੱਲ ਚੇਤੇ ਰੱਖਿਓ, ਇੱਥੇ ਕਿਰਦਾਰਾਂ ਵਾਲੇ ਜਿਉਂਦੇ ਰਹਿੰਦੇ ਨੇ। ਗੱਲਾਂ ਤੁਸੀਂ ਤੁਹਾਡੇ ਸਾਹਮਣੇ ਲੰਬੀਆਂ ਨਾ ਕਰਾਂ। ਇਤਿਹਾਸ ਗਵਾਹ ਏ, ਜਿਹੜਾ ਗੁਰੂ ਲਈ ਪੰਥ ਲਈ ਜੂਝਿਆ ਉਹਨੂੰ ਇਤਿਹਾਸ ਨੇ ਯਾਦ ਕੀਤਾ। ਜਿਹੜੇ ਪਿੱਠ ਦੇ ਗਏ ਉਹ ਇਤਿਹਾਸ ਚੋਂ ਖਤਮ ਹੋ ਗਏ। ਇਤਿਹਾਸ ਬੋਲਦਾ ਹੁੰਦਾ, ਸਮਾਂ ਪਾ ਕੇ ਬੋਲਦਾ ਹੁੰਦਾ। ਸੋ ਤੁਸੀਂ ਆਏ ਹੋ, ਤੁਹਾਡੇ ਹਾਅ ਦੇ ਨਾਅਰੇ ਦੀ ਲੋੜ ਹੈ। ਆਓ ਆਪਾਂ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਪਹੁੰਚਣਾ। ਘੱਟੋ ਘੱਟ ਆਪਣੀਆਂ ਗੁਰਦੁਆਰਾ ਕਮੇਟੀਆਂ ਨੂੰ ਨਾਲ ਆਪਾਂ ਜੋੜੀਏ, ਕਿਉਂਕਿ ਉਹਨਾਂ ਦਾ ਪੰਥਕ ਕਾਰਜ ਹੈ, ਸੋਚ ਵੀ ਪੰਥਕ ਹੁੰਦੀ ਹੈ ਉਹਨਾਂ ਦੀ। ਮੈਂ ਤਿੰਨ ਫੋਨ ਮੈਨੂੰ ਆਏ ਸੀ ਹਲਕੇ 'ਚੋਂ, ਮੈਂ ਗੱਲ ਸਾਂਝੀ ਕਰਕੇ ਬੇਨਤੀ ਸਮਾਪਤ ਕਰਾਂ। ਇੱਕ ਸੱਜਣ ਦਾ ਫੋਨ ਆਇਆ, ਉੱਧਰ ਤੁਰਿਆ ਹੋਇਆ ਸੀ, ਮੈਨੂੰ ਕਹਿੰਦਾ ਜੀ ਇੱਕ ਕਾਪੀ ਭੇਜ ਦਿਓ। ਮੈਂ ਕਿਹਾ ਕੀ ਕਰਨਾ ਹੈ? ਕਹਿੰਦਾ ਗੁਰੂ ਕੋਲ ਹਾਜ਼ਰੀ ਲੱਗ ਜੂ, ਸੱਚੇ ਤਾਂ ਹੋ ਜਾਵਾਂਗੇ, ਅਸੀਂ ਵੀ ਭਰੀ ਸੀਗੀ। ਮਨ ਤੇ ਵਜਨ ਹਰ ਬੰਦੇ ਦੇ, ਬੇਸ਼ੱਕ ਕਿਸੇ ਲੋਭ ਲਾਲਚ ਕਰਕੇ ਬੰਦਾ ਕੋਈ ਪ੍ਰੈਸ਼ਰ ਹੁੰਦਾ ਤੋਂ ਕਹਿੰਦਾ ਕਹਿੰਦਾ ਜੀ ਗੁਰੂ ਕੋਲ ਸੱਚੇ ਹੋ ਜਾਵਾਂਗੇ, ਕਾਪੀ ਦਿਓ, ਮੈਂ ਪਿੰਡ 'ਚੋਂ ਭਰਨੀ ਚਾਹੁੰਦਾ। ਦੂਸਰੇ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਸਾਨੂੰ ਕੀ ਇੱਕ ਸੇਵਾ ਸਾਨੂੰ ਵੀ ਦੇ ਦਿਓ। ਮੈਂ ਕਿਹਾ ਸ਼ਾਇਦ ਉਹਨੇ ਗੁਰੂ ਘਰ ਜਾਣਾ, ਕਮਰੇ ਵਾਸਤੇ ਕਹੂਗਾ। ਮੈਂ ਚਲੋ ਵੀ ਹੁਕਮ ਕਰ। ਫਿਰ ਮੈਨੂੰ ਕਹਿੰਦਾ ਕਹਿੰਦਾ ਜੀ ਸੇਵਾ ਦੇ ਦਿਓ। ਮੈਂ ਕਿਹਾ ਹੁਕਮ ਕਰ। ਕਹਿੰਦਾ ਜੀ ਤੁਸੀਂ ਪਿੰਡ 'ਚ ਕਾਪੀਆਂ ਦੇ ਕੇ ਸਾਨੂੰ ਵੀ ਦੇ ਦਿਓ, ਅਸੀਂ ਭਰਨੀਆਂ ਚਾਹੁੰਦੇ ਹਾਂ ਕਾਪੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਦੀਆਂ। ਮੈਂ ਕਿਹਾ ਭਰਾਵਾ ਤੇਰੇ ਪਿੰਡ ਆਇਆ ਨਹੀਂ ਹਾਲੇ, ਜਦੋਂ ਆਵਾਂਗੇ ਤੈਨੂੰ ਜ਼ਰੂਰ ਦੇ ਕੇ ਜਾਊਂਗਾ। ਫਿਰ ਮੈਨੂੰ ਇੱਕ ਤੀਜੇ ਸੱਜਣ ਦਾ, ਗਰੀਬ ਸਿੱਖ ਸੀ, ਉਹਦਾ ਫੋਨ ਆਇਆ, ਆਂਦਾ ਜੀ ਕਾਪੀ ਅਸੀਂ ਅਕਾਲ ਤਖਤ ਸਾਹਿਬ ਦੀ ਭਰਤੀ ਕਰਨੀ ਚਾਹੁੰਦੇ ਹਾਂ। ਮੈਂ ਕਿਹਾ ਜੀ ਕਿੱਥੋਂ ਬੋਲਦੇ ਹੋ? ਉਹਨੇ ਪਿੰਡ ਦਾ ਨਾਂ ਲਿਆ। ਮੈਂ ਕਿਹਾ ਤੇਰੇ ਭਰਤੀ ਹੋ ਗਈ। ਕਹਿੰਦਾ ਕੋਈ ਸਾਡੇ ਭਰਤੀ ਨਹੀਂ ਬਦਲਦੀ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਰਨੀ ਹੈ। ਜਿਹੜੇ ਬੰਦੇ ਨੂੰ ਸੋਝੀ ਹੈ, ਗੁਰੂ ਵੱਲ ਮੁੱਖ ਹੈ, ਉਹ ਕਹਿੰਦਾ ਵੀ ਆਪਾਂ ਤਾਂ ਤਖਤ ਨਾਲ ਹੀ ਜੁੜਨਾ, ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਔਰ ਵੱਡਾ ਦੁਖਾਂਤ ਭਰਾਵ ਇਹ ਹੋ ਗਿਆ, ਹਾਲ ਤੱਕ ਹਮਲੇ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਸਾਡੇ ਵਿਰੋਧੀਆਂ ਨੇ, ਦੁਸ਼ਮਣਾਂ ਨੇ ਕੀਤੇ ਨੇ। ਪਹਿਲੀ ਵਾਰੀ ਹੋਇਆ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਹਮਲਾ ਹੋਇਆ, ਉਹ ਬੰਦੇ ਜਿਹੜੇ ਉਹ ਸੀ ਜਿਹੜੇ ਉੱਥੇ ਦੇ ਰਾਖੇ ਸੀ, ਪਹਿਰੇਦਾਰ ਬਣੇ ਹੋਏ ਸੀ। ਜਦੋਂ ਹਮਲਾ ਹੋਇਆ ਉਹਨਾਂ ਨੇ ਸਿਧਾਂਤ ਤੇ ਹਮਲਾ ਕਰ ਦਿੱਤਾ। ਅੱਗੇ ਬਿਲਡਿੰਗ ਢਾਉਂਦੇ ਸੀ, ਪੰਥ ਉਸਾਰ ਲੈਂਦਾ ਸੀ, ਉਹ ਤੋਂ ਵਧੀਆ ਅਸੀਂ ਉਸਾਰ ਲੈਂਦੇ ਸੀ, ਪਰ ਜੇ ਸਿਧਾਂਤ ਹੀ ਖਤਮ ਹੋ ਗਿਆ ਤਾਂ ਚੇਤੇ ਰੱਖਿਓ ਬਚਣਾ ਕੁਛ ਨਹੀਂ ਹੈਗਾ। ਇਹ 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 ਆਪਣੀਆਂ ਸੰਸਥਾਵਾਂ ਕਮਜ਼ੋਰ ਪੈ ਜਾਣਗੀਆਂ। ਹਮੇਸ਼ਾ ਕਹਿੰਦਾ ਜੜ੍ਹ ਤੇ ਮਾਰ ਕਰੋ ਤਾਂ ਇਹ ਮੁੜ ਕੇ ਉੱਠਣ ਯੋਗ ਨਹੀਂ ਰਹਿਣੇ ਹੈਗੇ। ਦੁੱਖ ਦੀ ਗੱਲ ਵੇਖੋ, ਜਿਹੜੇ ਸਿੰਘ ਸਾਹਿਬਾਨ ਅਸੀਂ ਲਾਏ, ਅਕ- ਸ਼੍ਰੋਮਣੀ ਕਮੇਟੀ ਲਾਉਂਦੀ ਆ, ਅਕਾਲੀ ਦਲ ਲਾਉਂਦਾ, ਕਿਉਂਕਿ ਅਕਾਲੀ ਦਲ ਉਹਦਾ ਪੂਰਾ ਉਹਦਾ ਕੰਟਰੋਲ ਹੈ, ਤਾਂ ਉਸੇ ਪਾਰਟੀ ਦਾ ਪ੍ਰਧਾਨ ਕਹਿੰਦਾ ਜੀ ਇਹ ਸਰਕਾਰ ਨੇ ਖਰੀਦ ਲਏ, ਸਾਨੂੰ ਆਪਣੇ ਬੰਦਿਆਂ ਤੇ ਭਰੋਸਾ ਨਹੀਂ ਰਿਹਾ। ਤੇ ਵੱਡੀ ਦੁੱਖ ਦਾ ਗੱਲ, ਦੂਜਾ ਪ੍ਰਧਾਨ ਜਿਹਨੇ ਬੋਲਣਾ ਸੀ ਉਹ ਚੁੱਪ ਕਰ ਗਿਆ। ਉਹਨੇ ਨਾ ਤਾਂ ਹੱਕ 'ਚ ਕਹਿਣਾ, ਵਿਰੋਧ 'ਚ ਕਿਹਾ, ਉਹਦੀ ਚੁੱਪ ਵਿੱਚ ਸਹਿਮਤੀ ਸੀਗੀ। ਇਹ ਸਾਡੀਆਂ ਸੰਸਥਾਵਾਂ ਦੀ ਜਿਹੜੀ ਕਿਰਦਾਰ ਕੁਸ਼ੀ ਹੋ ਰਹੀ ਹੈ, ਕਿਤੇ ਨਾ ਕਿਤੇ ਗੁਨਾਹਗਾਰ ਬਣਾਂਗੇ ਆਪਾਂ ਜੇ ਹਾਂ ਦਾ ਨਾਅਰਾ ਨਾ ਮਾਰਿਆ। ਸੋ ਬਾਈ ਤਰੀਕ ਨੂੰ ਤੁਸੀਂ ਕਿਰਪਾ ਕਰਕੇ ਵੱਡੀ ਗਿਣਤੀ ਵਿੱਚ ਤੁਸੀਂ ਉੱਥੇ ਪਹੁੰਚਣਾ। ਆਪਾਂ ਇਕੱਲੇ ਨਹੀਂ ਜਾਣਾ, ਮਾਈਆਂ ਵੀ ਨਾਲ ਲੈ ਕੇ ਜਾਣੀਆਂ ਨੇ, ਤਾਂ ਕਿ ਸਾਡੀਆਂ ਜਿਹੜੀਆਂ ਮਾਤਾਵਾਂ ਘਰਾਂ ਵਿੱਚ ਬੈਠੀਆਂ ਨੇ, ਸਾਡਾ ਵੱਡਾ ਪ੍ਰਚਾਰ ਉਹਨਾਂ ਨੇ ਕਰਨਾ ਹੈ ਤੇ ਉਹ ਸਾਡੇ ਬਾਰੇ ਦੱਸ ਸਕਣ ਜਾ ਕੇ ਜਦੋਂ ਪਿੰਡ ਵਿੱਚ ਜਾਣਗੇ। ਖੁੰਡ ਚਰਚਾ ਹੋਊ, ਬੀਬੀ ਸਤਵੰਤ ਕੌਰ, ਉਹਦਾ ਗੁਜ਼ਾਰਾ ਨੌਕਰੀ ਤੇ ਹੀ ਚੱਲਦਾ।
ਪਰ ਉਹਨੇ ਕਿਹਾ ਜਦ ਪੰਥ ਦੀ ਗੱਲ ਹੈ, ਸਾਰਾ ਕੁਝ ਦਾਅ ਤੇ ਲਾਤਾ, ਕਹਿੰਦੀ ਛੱਡੋ ਜੀ, ਪੰਥ ਪਹਿਲਾਂ ਹੈ। ਤੁਸੀਂ ਉਹਦੇ ਵਿਚਾਰ ਸੁਣੋ, ਕਿਉਂਕਿ ਜਦੋਂ ਬੰਦੇ ਦਾ ਜੀਵਨ ਹੁੰਦਾ ਹੈ ਫਿਰ ਉਹਦੀਆਂ ਗੱਲਾਂ ਪ੍ਰਭਾਵ ਪਾਉਂਦੀਆਂ ਨੇ। ਇਕਬਾਲ ਸਿੰਘ ਝੁੰਦਾ ਪੰਜ ਜਿਹੜੀ ਅਕਾਲੀ ਦਲ ਨੇ ਕਮੇਟੀ ਬਣਾਈ ਸੀ, ਝੁੰਦਾ ਕਮੇਟੀ, ਉਹ ਹਰ ਹਲਕੇ ਵਿੱਚ ਗਿਆ, ਹਰ ਵਰਕਰ ਨੂੰ ਮਿਲਿਆ। ਉਹ ਕਹਿੰਦਾ ਮੇਰੇ ਮਨ ਤੇ ਵਜਨ ਤੀ ਜੋ ਵਰਕਰਾਂ ਨੇ ਸਾਨੂੰ ਕਿਹਾ, ਅਸੀਂ ਉਹ ਸਾਨੂੰ ਕਹਿੰਦੇ ਸੀ ਸਾਡੀ ਗੱਲ ਸੁਣ ਦਿਓ, ਅੱਗੇ ਪਹੁੰਚਾ ਦਿਓ। ਜੇ ਨਹੀਂ ਸੁਣੀ ਗਈ ਤਾਂ ਉਹ ਵੀ ਉਹ ਬੰਦਾ ਛੱਡ ਕੇ ਇੱਧਰ ਆ ਗਿਆ ਪੰਥ ਨੂੰ ਬਚਾਉਣ ਵਾਸਤੇ, ਅਕਾਲੀ ਦਲ ਨੂੰ ਬਚਾਉਣ ਵਾਸਤੇ। ਆਪਾਂ ਅਕਾਲੀ ਦਲ ਆਪਣਾ ਪੰਜਾਬ ਦਾ, ਸਾਡੇ ਪੁਰਖਿਆਂ ਦਾ, ਮਤ ਭੁਲੇਖੇ 'ਚ ਰਹਿਣ। ਇੱਕ ਕਿਸੇ ਪਰਿਵਾਰਕ ਪਾਰਟੀ ਬਣ ਸਕਦੀ ਆ ਉਹ, ਪਰ ਜਿਹੜੀ ਪੰਥ ਦੀ ਪਾਰਟੀ ਹੈ ਉਹਦਾ ਪੰਥ ਫੈਸਲੇ ਕਰੂਗਾ, ਉਹ ਪੰਥ ਦੇ ਮੁਤਾਬਕ ਚੱਲੂਗੀ। ਉਸ ਅਕਾਲੀ ਦਲ ਨੂੰ ਖੜ੍ਹਾ ਕਰਨ ਵਾਸਤੇ, ਬਚਾਉਣ ਵਾਸਤੇ ਆਪਾਂ ਭਰਤੀ ਕਰਨੀ ਹੈ। ਸੋ ਸਤਿਕਾਰ ਸਰ ਬੇਨਤੀ ਹੈ, ਫਿਰ ਦੁਬਾਰਾ ਚਰਨ 'ਚ ਬੇਨਤੀ ਕਰਦਾ, ਤੁਹਾਡਾ ਧੰਨਵਾਦ ਹੈ ਤੇ ਤੁਸੀਂ ਕੱਲ੍ਹ ਸੁਨੇਹੇ ਅੱਜ ਪਹੁੰਚ ਗਏ, ਤੇ ਹੁਣ ਕਿਰਪਾ ਕਰਕੇ ਬਾਈ ਤਰੀਕ ਦੀ ਹੁਣ ਤੋਂ ਤਿਆਰੀ ਸ਼ੁਰੂ ਕਰ ਲਿਓ। ਇਹ ਆਸ ਨਾ ਰੱਖਿਓ ਵੀ ਮੈਨੂੰ ਫਲਾਣਾ ਕਹੂਗਾ। ਆਪਣਾ ਇਹ ਪੰਥਕ ਕਾਰਜ ਹੈ, ਆਪਣੀ ਜ਼ਿੰਮੇਵਾਰੀ ਬਣਦੀ ਹੈ। ਆਪਣੇ ਪਿੰਡ ਦੀ ਸੰਗਤ ਨੂੰ ਤੁਸੀਂ ਪ੍ਰੇਰ ਕੇ ਉੱਥੇ ਲੈ ਕੇ ਜਾਣਾ ਹੈ। ਸਹੀ ਦਸ ਵਜੇ ਮੀਟਿੰਗ ਆਰੰਭ ਹੋਊਗੀ। ਦੋਏ ਬੁਲਾਰੇ ਨੇ ਆਪਣੇ ਕੋਲ ਉੱਥੇ ਵੀ ਆਪਾਂ, ਕਿਉਂਕਿ ਉਹਨਾਂ ਨੂੰ ਸੁਣਨਾ ਹੈ। ਅਸੀਂ ਤਾਂ ਰੋਜ਼ ਤੁਹਾਡੇ ਵਿੱਚ ਫਿਰਦੇ ਹਾਂ, ਲੀਡਰਸ਼ਿਪ ਵੀ ਸਾਡੇ ਤੁਹਾਡੇ ਵਿੱਚ ਰਹਿੰਦੀ ਹੈ, ਪਰ ਸਾਰਿਆਂ ਨੇ ਫੈਸਲਾ ਕੀਤਾ ਹੈ ਵੀ ਆਪਾਂ ਉਹਨਾਂ ਨੂੰ ਖੁੱਲ੍ਹਾ ਟਾਈਮ ਦੇ ਕੇ ਉਹਨਾਂ ਦੇ ਵਿਚਾਰ ਸੁਣੀਏ ਤੇ ਉਹਨਾਂ ਤੋਂ ਜੋ ਸੰਦੇਸ਼ ਲੈ ਕੇ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹ 'ਤੇ ਆਪਾਂ ਆਪਣਾ ਪਹਿਰਾ ਦਈਏ। ਸਭ ਦਾ ਧੰਨਵਾਦ, ਭੁੱਲ ਚੂਕ ਦੀ ਖਿਮਾ, ਵਾਹਿਗੁਰੂ ਜੀ।